ਹਾਂਜੀ, ਸਤਿ ਸ਼੍ਰੀ ਅਕਾਲ ਗਾਇਸ, ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਮੇਰੇ YouTube channel ਤੇ। ਸਤਿ ਸ਼੍ਰੀ ਅਕਾਲ ਗਾਇਸ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਮੇਰੇ YouTube channel ਤੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਿਲਕੁਲ ਨਵੀਂ recipe ਕੜੀ। ਬਾਕੀ ਚੈਨਲਾਂ ਤੇ ਤੁਸੀਂ ਦੇਖੀ ਹੋਏਗੀ, ਪਰ ਮੇਰੇ ਚੈਨਲ ਤੇ ਪਹਿਲੀ ਵਾਰ ਬਣਨ ਜਾ ਰਹੀ ਹੈ, ਇਸ ਕਰਕੇ ਮੈਂ ਇਸ ਨੂੰ ਨਵੀਂ ਕਹਿ ਰਹੀ ਹਾਂ। ਤੇ ਇਸ ਨੂੰ ਬਣਾਉਣ ਦੇ ਲਈ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਪੈਂਦੀ ਹੈ ਤੇ ਉਹ ਤੁਹਾਨੂੰ ਦੱਸ ਦਿੰਨੇ ਆ। ਪਲੇਟਾਂ ਵਿੱਚ ਮੈਂ ਪਹਿਲਾਂ ਹੀ ਸਜਾ ਲਿਆ ਹੈ। ਉਹਦੇ ਲਈ ਚਾਹੀਦਾ ਹੈ ਲਸਣ, ਪਿਆਜ਼ ਲੰਬੇ ਲੰਬੇ ਚੀਰੇ ਹੋਏ, ਅਦਰਕ ਬਿਲਕੁਲ ਬਰੀਕ ਕੱਟਿਆ ਹੋਇਆ, ਕੜੀ ਪੱਤਾ, ਆਲੂ ਇਸ ਤਰ੍ਹਾਂ ਕੱਟੇ ਹੋਏ, ਹਰੀ ਮਿਰਚ, ਦਹੀਂ, ਵੇਸਣ ਲਗਭਗ 4 ਚਮਚੇ ਵੱਡੇ। ਤੇ ਮਸਾਲਿਆਂ ਦੇ ਵਿੱਚ ਚਾਹੀਦਾ ਆਪਾਂ ਨੂੰ ਘਰ ਦਾ ਪੀਸਿਆ ਹੋਇਆ ਮਸਾਲਾ, ਜਿਹਦੇ ਵਿੱਚ ਕਾਲੀ ਮਿਰਚ, ਜੀਰਾ ਤੇ ਸਾਬਤ ਧਨੀਆ ਹੁੰਦਾ ਹੈ, ਮੇਥਰੇ, ਦੋ ਲਾਲ ਮਿਰਚਾਂ, ਪੰਜ ਸੱਤ ਕਾਲੀਆਂ ਮਿਰਚਾਂ, ਨਮਕ, ਹਲਦੀ ਤੇ ਸਾਬਤ ਧਨੀਆ। ਹਾਂਜੀ ਗਾਇਸ, ਹੁਣ ਆਪਾਂ ਕੜੀ ਨੂੰ ਬਣਾਉਣ ਲੱਗੇ ਆਂ ਤੇ ਇਸ ਨੂੰ ਆਪਾਂ ਕਿੱਦਾਂ ਬਣਾਉਂਦੇ ਆ, ਤੁਸੀਂ ਵੀਡੀਓ ਵਿੱਚ ਅੱਗੇ ਬਣੇ ਰਹੀਓ। ਤੇਲ ਆਪਣਾ ਗਰਮ ਹੋ ਚੁੱਕਿਆ ਹੈ ਤੇ ਮੈਂ ਤੇਲ ਨੂੰ ਗਰਮ ਕਰਕੇ ਥੋੜਾ ਜਿਹਾ ਗੈਸ ਨੂੰ ਘੱਟ ਕਰ ਦਿੰਦੀ ਹਾਂ ਤਾਂ ਕਿ ਵੀਡੀਓ ਦੇ ਵਿੱਚ ਸਾਊਂਡ ਤੇਲ ਦਾ ਜ਼ਿਆਦਾ ਨਾ ਆਵੇ। ਹਾਂਜੀ ਗਾਇਸ, ਤੇਲ ਆਪਣਾ ਗਰਮ ਹੋ ਗਿਆ ਹੈ। ਮੈਂ ਹਮੇਸ਼ਾ ਤੇਲ ਨੂੰ ਗਰਮ ਕਰਕੇ ਗੈਸ ਨੂੰ ਘੱਟ ਕਰ ਦਿੰਦੀ ਹਾਂ ਤਾਂ ਕਿ ਵੀਡੀਓ ਦੇ ਵਿੱਚ ਜ਼ਿਆਦਾ ਆਵਾਜ਼ ਨਾ ਆਵੇ ਤੇ ਇਹ ਨਾ ਸੋਚਿਓ ਕਿ ਕੱਚੇ ਤੇਲ ਦੇ ਵਿੱਚ ਹੀ ਸਾਰਾ ਕੁਝ ਪਾ ਦਿੰਦੇ ਹਾਂ। ਤੇ ਚਲੋ ਗਾਇਸ, ਤੇ ਹੁਣ ਆਪਾਂ ਆਹ ਸਾਰਾ ਸਮਾਨ ਇਹਦੇ ਵਿੱਚ ਪਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਦੋ ਲਾਲ ਮਿਰਚਾਂ ਤੇ ਆਹ ਸਮਾਨ ਆਪਾਂ ਪਹਿਲਾਂ ਪਾਵਾਂਗੇ, ਮਸਾਲੇ ਆਪਾਂ ਬਾਅਦ ਵਿੱਚ ਪਾਵਾਂਗੇ, ਨਹੀਂ ਤਾਂ ਤੇਲ ਗਰਮ ਹੋਣ ਦਾ ਕਰਕੇ ਹਲਦੀ, ਇਹ ਆਪਣੇ ਆਹ ਸਾਰੇ ਮਸਾਲੇ ਸੜ ਵੀ ਸਕਦੇ ਆ, ਇਸ ਕਰਕੇ ਆਪਾਂ ਪਹਿਲਾਂ ਇਹ ਪਾਵਾਂਗੇ। ਗਾਇਸ, ਆਪਾਂ ਸਾਰੇ ਸਮਾਨ ਨੂੰ ਇਕੱਠਾ ਹੀ ਪਾ ਦੇਣਾ ਹੈ ਵਿੱਚ। ਤੇ ਨਾਲੋਂ ਨਾਲ ਹੀ ਆਪਾਂ ਆਹ ਵਾਲੇ ਮਸਾਲੇ, ਨਮਕ, ਮਿਰਚ, ਹਲਦੀ ਤੇ ਆਹ ਵਾਲੇ ਸਾਰੇ ਮਸਾਲਿਆਂ ਨੂੰ ਆਪਾਂ ਵਿੱਚੇ ਪਾ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਵਾਂਗੇ। ਸਾਰਾ ਸਮਾਨ ਆਪਾਂ ਵਿੱਚ ਪਾ ਦਿੱਤਾ ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਵੈਸੇ ਵੀ ਸਾਰੀਆਂ ਸਬਜ਼ੀਆਂ ਦੇ ਵਿੱਚੋਂ ਕੜੀ ਮੇਰੀ ਮੋਸਟ ਫੇਵਰੇਟ ਡਿਸ਼ ਵਾ ਤੇ ਇਸ ਕਰਕੇ ਇਹਨੂੰ ਮੈਂ ਰੂਹ ਦੇ ਨਾਲ ਬਣਾਉਂਦੀ ਹੁੰਦੀ ਆ। ਹਾਂਜੀ ਗਾਇਸ, ਮਸਾਲਾ ਆਪਣਾ ਜਦ ਤੱਕ ਇੱਧਰ ਭੁੱਜਦਾ ਪਿਆ ਨਾ, ਤਦ ਤੱਕ ਆਪਾਂ ਜਿਹੜਾ ਉਹਦਾ ਹੁੰਦਾ ਘੋਲ ਵੇਸਣ ਦਾ, ਉਹਨੂੰ ਆਪਾਂ ਰੈਡੀ ਕਰਦੇ ਹਾਂ। ਗਾਇਸ, ਆਹ ਜਿਹੜਾ ਆਪਣੇ 4-5 ਚਮਚੇ ਆਪਣੇ ਵੇਸਣ ਦੇ ਆ ਨਾ, ਇਹਨੂੰ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਤੇ ਇਸ ਦੀ ਮਦਦ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਦਿੰਨੇ ਆ ਤਾਂ ਕਿ ਕੋਈ ਵੀ ਗੰਢ ਨਾ ਇਹਦੇ ਵਿੱਚ ਬਣੇ।
ਹਾਂਜੀ ਗਾਇਸ, ਵੀਡੀਓ ਸਟਾਪ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਫੈਂਟਿਆ ਤਾਂ ਕਿ ਇਹਦੇ ਵਿੱਚ ਕੋਈ ਗੰਢ ਨਾ ਬਣੇ। ਤੇ ਉਧਰ ਆਪਣਾ ਮਸਾਲਾ ਰੈਡੀ ਹੋ ਰਿਹਾ ਹੈ, ਇੱਧਰ ਆਪਣੀ ਕੜੀ ਦਾ ਘੋਲ। ਹਾਂਜੀ ਗਾਇਸ, ਤੜਕਾ ਆਪਣਾ ਇੱਦਾਂ ਭੁੱਜ ਗਿਆ ਹੈ ਤੇ ਹੁਣ ਆਪਾਂ ਜਿਹੜਾ ਇਹ ਬੈਟਰ ਤਿਆਰ ਕੀਤਾ ਹੈ ਸਾਰਾ, ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਕੜੀ ਦੇ ਮਸਾਲੇ ਦੇ। ਤੇ ਇਹਦੇ ਵਿੱਚ ਆਪਾਂ ਇੱਕ ਗਲਾਸ ਹੋਰ ਪਾਣੀ ਦਾ ਪਾਵਾਂਗੇ। ਇਸ ਤਰ੍ਹਾਂ ਇਹਨੂੰ ਹਿਲਾ ਕੇ ਇਸ ਨੂੰ ਵੀ ਆਪਾਂ ਵਿੱਚ ਪਾ ਦਾਂਗੇ। ਤੇ ਹਲੇ 1.5 ਗਲਾਸ ਪਾਣੀ ਦਾ ਮੈਂ ਇਹਦੇ ਵਿੱਚ ਹੋਰ ਐਡ ਕਰਾਂਗੀ। 1.5 ਗਲਾਸ ਪਾਣੀ ਦਾ ਮੈਂ ਹੋਰ ਇਹਦੇ ਵਿੱਚ ਐਡ ਕੀਤਾ ਹੈ। ਹਾਂਜੀ ਗਾਇਸ, 1.5 ਗਲਾਸ ਪਾਣੀ ਦਾ ਮੈਂ ਇਹਦੇ ਵਿੱਚ ਹੋਰ ਐਡ ਕੀਤਾ ਹੈ। ਤੇ ਹੁਣ ਇਹਨੂੰ ਆਪਾਂ ਪੂਰਾ ਗੈਸ ਤੇ ਅੱਧਾ ਘੰਟਾ ਕੜਨ ਦੇਵਾਂਗੇ। ਹਾਂਜੀ ਗਾਇਸ, ਕੜੀ ਨੂੰ ਬਣਾਉਂਦੇ ਹੋਏ ਇਦਾਂ ਵਿੱਚ ਕੜਛੀ ਹਿਲਾਉਂਦੇ ਰਹਿਣਾ ਚਾਹੀਦਾ ਹੈ, ਨਹੀਂ ਤਾਂ ਕੜੀ ਥੱਲੇ ਲੱਗ ਜਾਂਦੀ ਹੈ। ਇਸ ਤਰ੍ਹਾਂ ਕਿ ਇਹਨੂੰ ਤਿੰਨ ਚਾਰ ਵਾਰੀ, ਪੰਜ ਵਾਰੀ ਵਿੱਚ ਹਿਲਾਉਣਾ ਚਾਹੀਦਾ ਇੱਦਾਂ। ਹਾਂਜੀ ਗਾਇਸ, ਇੱਧਰ ਸਾਡੇ ਚੌਲ ਬਣ ਰਹੇ ਆ। ਚੌਲ ਤੇ ਕੜੀ ਦਾ ਕੰਬੀਨੇਸ਼ਨ ਬੜਾ ਲਾਜਵਾਬ ਹੁੰਦਾ ਹੈ। ਹਾਂਜੀ ਗਾਇਸ, ਆਪਣੀ ਕੜੀ ਨੂੰ ਕੜ੍ਹਦਿਆਂ ਨੂੰ ਪੂਰਾ ਅੱਧਾ ਘੰਟਾ ਹੋ ਗਿਆ ਤੇ ਆਪਣੀ ਕੜੀ ਇੱਥੇ ਸੀਗੀ ਆ ਵੇਖੋ, ਤੇ ਕੜ੍ਹ ਕੜ੍ਹ ਕੇ ਇੰਨੀ ਕੁ ਰਹਿ ਗਈ। ਇਹਦੇ ਵਿੱਚ ਮੈਂ ਇੱਕ ਗਲਾਸ ਪਾਣੀ ਦਾ ਐਡ ਹੋਰ ਕੀਤਾ ਸੀਗਾ ਬਾਅਦ ਵਿੱਚ, ਕਿਉਂਕਿ ਕੜੀ ਸੰਘਣੀ ਸੀ ਤੇ ਨਾਲੇ ਥੋੜ੍ਹੀ ਕੱਚੀ ਸੀ। ਤੇ ਹੁਣ ਦੇਖੋ ਕਿੰਨੀ ਘੱਟ ਗਈ ਆਪਣੀ ਕੜੀ, ਤੇ ਹੁਣ ਇਹ ਪੂਰੀ ਤਰ੍ਹਾਂ ਪੱਕ ਚੁੱਕੀ ਹੈ ਤੇ ਹੁਣ ਆਪਾਂ ਇਸ ਨੂੰ ਕਿਸੇ ਭਾਂਡੇ ਵਿੱਚ ਕੱਢ ਕੇ ਦਿਖਾਉਂਦੇ ਹਾਂ। ਹਾਂਜੀ ਗਾਇਸ, ਆਪਣੀ ਆਲੂ ਪਿਆਜ਼ ਵਾਲੀ ਕੜੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਆ ਤੇ ਆਪਾਂ ਇਹਨੂੰ ਸਰਵ ਕਰ ਲਿਆ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।